ਪੰਜਾਬ ਕੇਸਰੀ jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਗਰਮੀਆਂ ਦਾ ਮੌਸਮ ਹੈ ਤੇ ਫਸਲਾਂ ਜਿਹੜੀਆਂ ਉਹ ਪੱਕ ਕੇ ਤਿਆਰ ਹੋ ਚੁੱਕੀਆਂ ਨੇ। ਕਿਸਾਨ ਸਾਰਾ ਸਾਲ ਜਿਹੜਾ ਇਹਨਾਂ ਖੇਤਾਂ ਦੇ ਵਿੱਚ ਮਿਹਨਤ ਕਰਦਾ, ਪਰ ਜਦੋਂ ਫਸਲ ਕੱਟਣ ਦਾ ਸਮਾਂ ਆਉਂਦਾ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਕੁਦਰਤੀ ਕਰੋਪੀ ਹੈ ਜਿਹੜੀ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਚੁਪਕਾ ਤੋਂ, ਜਿੱਥੇ ਸਹਿਯੋਗੀ ਨੂੰ ਕਹੂੰਗਾ ਤਕਰੀਬਨ ਦਿਖਾ ਦੇਣ, 150 ਤੋਂ 200 ਏਕੜ ਜਿਹੜੀ ਪੱਕੀ ਫਸਲ, ਕਣਕ ਦੀ ਫਸਲ ਸੀ, ਜਿਹੜੀ ਖੜੀ ਫਸਲ ਨੂੰ ਅੱਗ ਲੱਗੀ ਤੇ ਪੂਰੀ ਜਿਹੜੀ ਫਸਲ ਹੈ ਉਹ ਨੁਕਸਾਨੀ ਜਾਂਦੀ ਹੈ। ਤੇ ਪਿੰਡ ਪੱਧਰ ਤੇ ਹੌਸਲਾ ਕੀਤਾ ਜਾਂਦਾ ਹੈ ਇਸ ਅੱਗ ਨੂੰ ਬੁਝਾਉਣ ਦਾ। ਟਰੈਕਟਰ, ਪਾਣੀ ਦੇ ਟੈਂਕਰ, ਜੋ ਵੀ ਉਸ ਵੇਲੇ ਦਿਮਾਗ ਵਿੱਚ ਆਉਂਦਾ ਪਿੰਡ ਵਾਸੀਆਂ ਦੇ, ਉਹ ਸਾਧਨ ਜਿਹੜੇ ਆਪਣੇ ਤੌਰ ਤੇ ਵਰਤੇ ਜਾਂਦੇ ਨੇ। ਪਰ ਕਿਤੇ ਨਾ ਕਿਤੇ ਜਦੋਂ ਇੱਥੇ ਆ ਕੇ ਪਤਾ ਚੱਲਦਾ ਤਾਂ ਪ੍ਰਸ਼ਾਸਨ ਦੇ ਉੱਤੇ ਇੱਕ ਵੱਡਾ ਸਵਾਲੀਆ ਚਿੰਨ੍ਹ ਹੈ ਉਹ ਪੈਦਾ ਹੋ ਜਾਂਦਾ ਹੈ। ਪਿੰਡ ਵਾਲੇ ਨਾਰਾਜ਼ ਨੇ ਇਸ ਗੱਲ ਤੋਂ ਕਿ ਜਿਹੜਾ ਫਾਇਰ ਬ੍ਰਿਗੇਡ ਸੀ ਉਹ ਵੀ ਇੱਕ ਸਮੇਂ ਤੇ ਨਹੀਂ ਪਹੁੰਚੀ। ਤੇ ਫਿਲਹਾਲ ਗੱਲਬਾਤ ਜ਼ਰੂਰ ਕਰਾਂਗੇ, ਨੌਜਵਾਨ ਮੁੰਡੇ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਦੀਪ ਵੀਰੇ।
ਅੱਛਾ, ਅੱਗ ਪਹਿਲਾਂ ਇਹ ਦੱਸੋ ਪਤਾ ਕਦੋਂ ਚੱਲਦਾ ਵੀ ਕਦੋਂ ਅੱਗ ਲੱਗਦੀ?
ਵੀਰੇ ਸਾਡਾ ਧੂੰਆਂ ਨਿਕਲਦਾ ਹੀ ਪਤਾ ਲੱਗਿਆ, ਇੱਕੋ ਲਾਇਆ ਧੂੰਆਂ ਨਿਕਲਦੇ ਨੇ ਜਦੋਂ। ਫਿਰ ਅਸੀਂ ਭੱਜਾ, ਮੇਰਾ ਪਿੰਡ ਸਰਾਉ ਦਾ, ਫਿਰ ਉੱਥੋਂ ਅਸੀਂ ਅਨਾਉਂਸਮੈਂਟ ਕਰਿਆ ਬਾਬੇ ਨੇ, ਫਿਰ ਭੱਜੇ।
ਠੀਕ ਹੈ।
ਹਾਂ।
ਤੇ 200 ਏਕੜ ਦੇ ਨੇੜੇ ਤੇੜੇ ਫਸਲ ਨੁਕਸਾਨੀ ਗਈ ਤੇ ਪਿੰਡ ਪੱਧਰ ਤੇ ਬੁਝਾਈ ਗਈ ਹੈ।
ਹਾਂ ਵੀਰੇ, ਹੋਊਗੀ, ਇਹ ਤੋਂ ਵੱਧ ਹੀ ਹੋਊਗੀ। ਹਾਂ ਜੀ, ਪਿੰਡਾਂ ਵਾਲਿਆਂ ਨੇ ਇਕੱਠੇ ਹੋ ਕੇ ਭਜਾਈ ਆ, ਦੋ ਤਿੰਨ ਪਿੰਡਾਂ ਵਾਲਿਆਂ ਨੇ ਇਕੱਠੇ ਹੋ ਕੇ ਆਪ ਹੀ ਭਜਾਈ ਆ।
ਜ਼ਿਲ੍ਹੇ ਦੇ ਵਿੱਚ ਤਾਂ ਜੀ ਫਾਇਰ ਬ੍ਰਿਗੇਡ ਹੈਗੀ ਆ ਨੇ, ਫਾਇਰ ਬ੍ਰਿਗੇਡ ਆਈ ਨਹੀਂ ਜੀ ਕੋਈ?
ਹਾਂ, ਮਲੇਰਕੋਟਲੇ ਵਾਲਿਆਂ ਨੂੰ ਵੀਰੇ ਫੋਨ ਕਰਿਆ ਸੀ, ਉਹ ਕਹਿੰਦੇ ਅਸੀਂ ਭਰ ਰਹੇ ਹਾਂ ਜੀ।
ਨਹੀਂ, ਮੈਨੂੰ ਤਾਂ ਜਵਾਬ ਹੀ ਦਿੱਤਾ ਉਹਨਾਂ ਨੇ।
ਹਾਂਜੀ,
ਸੋਹਣਾ ਨੇ ਜਵਾਬ ਦਿੱਤਾ ਜੀ।
ਮੈਨੂੰ ਤਾਂ ਜਵਾਬ ਹੀ ਦਿੱਤਾ ਉਹਨਾਂ ਨੇ।
ਕੀ ਕਹਿੰਦੇ ਜੀ ਉਹ?
ਕਹਿੰਦੇ ਜੀ ਸਾਡੇ ਕੋਲ ਤਾਂ ਗੱਡੀਆਂ ਤਿੰਨ ਨੇ, ਤਿੰਨਾਂ ਚੋਂ ਗੱਡੀਆਂ ਗਈਆਂ ਹੋਈਆਂ ਨੇ, ਅਸੀਂ ਇੱਥੇ ਗੱਡੀ ਨਹੀਂ ਅਜੇ ਭੇਜ ਸਕਦੇ।
ਹਾਂਜੀ, ਮਤਲਬ ਜਦੋਂ ਫੋਨ ਕਰਿਆ ਕਹਿ ਰਹੇ ਨੇ ਵੀ ਇੱਕ ਗੱਡੀ ਭਰ ਰਹੀ ਹੈ,
ਹਾਂ, ਭਰ ਰਹੀ ਹੈ। ਮੇਰੇ ਕੋਲ ਉਹਨਾਂ ਨੇ ਉਹ ਕਰਿਆ, ਕਹਿੰਦੇ ਜੀ ਨਹੀਂ, ਮੈਨੂੰ ਤਾਂ ਉਹਨਾਂ ਨੇ ਜਵਾਬ ਹੀ ਦਿੱਤਾ, ਕਹਿੰਦੇ ਜੀ ਮਤੋਈ ਕੰਨੀਆਂ ਗੱਡੀਆਂ ਗਈਆਂ, ਆ ਨਹੀਂ ਸਕਦੀਆਂ।
ਆ ਨਹੀਂ ਸਕਦੇ।
ਹਾਂ, ਬਸ ਇਹੀ ਆ।
ਤੇ ਹੁਣ ਜਿਹੜਾ ਨੁਕਸਾਨ ਹੋਇਆ ਕੀ ਲੱਗਦਾ ਵੀ ਭਰਪਾਈ ਕਿਵੇਂ ਹੋਊਗੀ ਫਿਰ ਉਹਦੀ?
ਉਹ ਤਾਂ ਤੁਸੀਂ ਹੁਣ ਤੁਸੀਂ ਮੀਡੀਆ ਹੋ, ਤੁਸੀਂ ਦੱਸੋ ਕਿੱਥੇ ਹੋਈ ਆ, ਤੁਸੀਂ ਦੱਸੋ।
ਤੇ ਸਰਿਆਂਸ ਇੰਡਸਟਰੀ ਦੀ ਜਿਹੜੀ ਹੈ, ਇਹ ਵੀ ਕਿਸੇ ਨਿੱਜੀ ਫੈਕਟਰੀ ਦੀ ਹੈ ਜਿਹੜੀ ਇਹ ਫਾਇਰ ਬ੍ਰਿਗੇਡ ਆ ਚੁੱਕੀ ਹੈ। ਬਾਈ ਜੀ, ਕਿਵੇਂ ਕਿੰਨੀ ਕੁ ਮੁਸ਼ੱਕਤ ਲੱਗੀ ਅੱਗ ਬੁਝਾਉਣ ਦੀ?
ਵੀਰੇ ਬਹੁਤ ਮਿਹਨਤ ਲੱਗੀ ਆ। ਜਿਹਨਾਂ ਦੇ ਵੀਰੇ ਲੋਕਾਂ ਦੇ ਸੰਦ ਟੁੱਟੇ ਦਿਖਾ ਦਿਓ, ਜਿਹਨੇ ਵਿੱਚ ਵੜ ਕੇ ਕਿਸੇ ਨੇ ਕੋਈ ਟਰੈਕਟਰ ਦੀ ਕੋਈ ਕਿਸੇ ਦੀ ਪਰਵਾਹ ਨਹੀਂ ਕਰੀ, ਅੱਗ ਦੇ ਮੂਹਰੇ ਹੋ ਹੋ ਬੁਝਾਈ ਆ।
ਹੂੰ ਹੂੰ
ਜਿਹੜੀ ਬੁਝਾਈ ਆ, ਜਿਹਨੇ ਬੁਝਾਈ ਆ ਉਹਨੂੰ ਪਤਾ ਵੀ ਕਿੰਨੀ ਕੁ ਮੁਸ਼ੱਕਤ ਲੱਗੀ ਆ। ਪਰਾਂ ਹੋ ਕੇ ਗੱਲਾਂ ਕਰਨੀਆਂ ਸੌਖੀਆਂ ਨੇ।
ਹੂੰ
ਆ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪੁੱਛ ਲਓ, ਉਹ ਹਜੇ ਹੱਸ ਕੇ ਗੱਲਾਂ ਕਰਦੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਹੂੰ
ਉਹ ਕਿੰਨੀਆਂ ਮੱਚੀਆਂ ਨੇ, ਜਿਹੜੀ ਖੜੀ ਮੱਚੀ ਆ ਵੀਰੇ, ਜਿਹਦੀ ਗਰੀਬ ਦੀ ਮੱਚਦੀ ਆ ਜਾਂ ਜਿਹਨੇ ਠੇਕਿਆਂ ਤੇ ਲੈ ਲੈ ਪਾਲੀ ਆ, ਉਹਨੂੰ ਪਤਾ 6 ਮਹੀਨੇ ਵੱਟਾਂ ਤੇ ਫਿਰ ਕੇ ਮੁਸ਼ੱਕਤ ਤਾਂ ਇੰਨੀ ਕੁ ਲੱਗੀ ਆ ਵੀਰੇ।
ਹੂੰ
ਆਹ ਲੋਕਾਂ ਦੇ ਆਹ ਮੇਰੇ ਹਾਲ ਦੇਖ ਲਾ, ਆਹ ਬਾਈ ਦੇ ਹਾਲਾਤ ਦੇਖ ਲਾ ਵੀ ਕਿੰਨੀ ਕੁ ਲੱਗੀ ਹੋਊਗੀ।
ਹੂੰ ਕੁਝ ਦਿਨ ਪਹਿਲਾਂ
ਧੂਏ ਦੇ ਅੱਗ ਦੇ ਵਿੱਚ ਵੜ ਗਿਆ, ਦੇਖ ਲਾ ਲੈ ਵੀਰੇ।
ਟਰੈਕਟਰ ਦੇ ਟਾਇਰਾਂ ਨੂੰ ਵੀ ਅੱਗ ਲੱਗੀ ਸੀ ਕਿਤੇ,
ਕੁਝ ਦਿਨ ਪਹਿਲਾਂ ਨਹੀਂ ਆ ਵੀਰੇ ਉੱਥੇ ਭਜਾਉਂਦਾ ਸੀ ਨਵਾਂ ਟਰੈਕਟਰ ਬੰਦੇ ਦਾ, ਉਹਦੇ ਟਾਇਰ ਪਾਟ ਕੇ ਕੱਲ ਨਵਾਂ ਏਜੰਸੀ ਚੋਂ ਲੈ ਕੇ ਆਇਆ ਬੰਦਾ।
ਹੁਣੇ ਲੱਗੀ ਹੈ। ਹੂੰ
8 9 10 ਲੱਖ ਦਾ ਟਰੈਕਟਰ ਆਉਂਦਾ, ਉਹਨੇ ਟਾਇਰ ਪਾੜ ਲਏ ਮਗਲੇ ਦੋ ਹੀ।
ਹੁਣ ਦੀ ਗੱਲ।
60 70 ਹਜ਼ਾਰ ਦਾ ਜੋੜਾ ਪੈਂਦਾ, ਉਹ ਪਾੜ ਲਏ। ਲੋਕਾਂ ਦੇ ਸੰਦ ਟੁੱਟੇ ਦਿਖਾ ਦਿਓ, ਜਿਹਦੀਆਂ ਤਵੀਆਂ ਦੀ ਤਵੀਆਂ ਟੁੱਟ ਗਈਆਂ, ਹਲ ਕਿਸੇ ਨੇ ਯਾਰ ਪਰਵਾਹ ਹੀ ਨਹੀਂ ਕਰੀ।
ਹੁਣ ਇਹ ਤੇ ਪ੍ਰਸ਼ਾਸਨ ਨੇ ਦੇਖ ਲਓ ਕੀ ਕੀਤਾ ਹੋਊਗਾ ਵੀ ਲੋਕਾਂ ਨੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੱਗ ਬੁਝਾਈ ਆ।
ਪ੍ਰਸ਼ਾਸਨ ਕਿ ਕਿਸਾਨ ਹੈ ਜਿਹੜਾ ਉਹ ਦੁਬਾਰਾ ਨਾ ਨੁਕਸਾਨ
ਮੇਰੀ ਬਾਈ ਜੀ ਇੰਨੀ ਉਮਰ ਹੋ ਗਈ, ਮੈਂ ਅੱਜ ਤੱਕ ਇਹ ਅੱਗਾਂ ਲੱਗਦੀਆਂ ਦੇਖੀਆਂ ਨੇ। ਦੱਸੋ ਫਿਰ ਤਿੰਨ ਗੱਡੀਆਂ ਕਿਵੇਂ ਰਹਿ ਗਈਆਂ? ਸਾਡੇ ਬਦੌਲੋ ਵਾਲਾ ਅੱਗ ਲੱਗੀ, ਸਾਡੇ ਇੱਧਰ ਲੱਗੀ ਡਹਿੜੀ ਕੰਨੀ। ਤੁਸੀਂ ਮੈਨੂੰ ਦੱਸੋ, ਗੱਡੀਆਂ ਤਾਂ ਤਿੰਨ ਹੀ ਰਹੀਆਂ ਨੇ। ਉਹਦੇ ਵੀ ਸੋਸ਼ਲ ਮੀਡੀਆ ਚੱਲਦੀ, ਇਹ ਗੱਲਾਂ 'ਚ ਕੋਈ ਦਮ ਨਹੀਂ।
ਵੀ ਜਲਦੀ ਭੇਜ ਕੇ ਕਰਾਓ ਸਰਵੇ ਹੁਣ।
ਜੇ ਸਾਹਿਬ
ਕਰਾਵਾਂਗੇ, ਤੁਰੰਤ ਤੁਰੰਤ ਕਰਾਵਾਂਗੇ।
ਜੇ ਸਾਹਿਬ ਤੁਸੀਂ ਕਰਾ ਦਿਓ ਨਾ, ਜਿਵੇਂ ਤੁਹਾਡੀ ਪਹਿਲਾਂ ਬੱਲੇ ਬੱਲੇ ਕਰਾ ਦੀ, ਐਂ ਕਰਾ ਦੇਣਗੇ ਲੋਕ।
ਉਹ ਮੈਂ ਤਾਂ ਖੁਦ ਬਹੁਤ।
ਨਹੀਂ ਸਾਹਿਬ, ਫਿਰ ਸੌਰੀ ਆ, ਤੁਹਾਨੂੰ ਪਤਾ ਹੀ ਆ।
ਹਾਂ, ਮੈਂ ਤਾਂ ਬਥੇਰੇ।
ਇਹ ਸਨ ਐਮਐਲਏ ਜਸਵੰਤ ਸਿੰਘ ਗੱਜਣਮਾਜਰਾ, ਜਿਨ੍ਹਾਂ ਨੇ ਇਹਨਾਂ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਜਿਹੜਾ ਇਹਨਾਂ ਨੂੰ ਇਹਨਾਂ ਦੀ ਫਸਲ ਜੋ ਨੁਕਸਾਨੀ ਗਈ ਹੈ, ਉਸ ਦਾ ਬਣਦਾ ਜਿਹੜਾ ਉਹ ਮੁਆਵਜ਼ਾ ਇਹਨਾਂ ਨੂੰ ਜ਼ਰੂਰ ਦਵਾਇਆ ਜਾਊ। ਸਾਡੇ ਨਾਲ ਕਿਸਾਨ ਵੀ ਮੌਜੂਦ ਨੇ ਜਿਨ੍ਹਾਂ ਦੀ ਫਸਲ ਜਿਹੜੀ ਉਹ ਨੁਕਸਾਨੀ ਗਈ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਰਨੈਲ ਸਿੰਘ ਜੀ।
ਕਿੰਨੀ ਕੁ ਫਸਲ ਜਿਹੜੀ ਟੋਟਲ ਰਕਬਾ ਸੀਗਾ?
ਟੋਟਲ 200-300-400 ਵਿੱਘਾ ਹੋਊਗਾ ਸਾਰਾ ਏਰੀਆ।
ਤੇ ਕਦੋਂ ਪਤਾ ਲੱਗਦਾ ਵੀ ਅੱਗ ਲੱਗਦੀ ਹੈ, ਫਸਲ ਨੁਕਸਾਨੀ ਗਈ?
ਇਹ ਤਾਂ ਬਸ ਕੰਮ ਲੱਗਿਆ, ਹਾੜੀਆ ਟਾਈਮ ਚੱਲਦਾ ਜੀ, ਬਸ ਐਂ ਪਤਾ ਹੀ ਲੱਗਿਆ ਇੱਕੋ ਲਖਤ ਆ ਚੜ੍ਹੀ ਉਹਦੀ ਮਸ਼ੀਨ ਤੋਂ ਕੋਈ ਚੰਗਿਆੜਾ ਚੁੰਗੜਾ ਜਾਂ ਕੁਛ ਹੋਇਆ, ਪਤਾ ਨਹੀਂ ਚੱਲ ਗਿਆ।
ਤੇ ਤੁਹਾਡੀ ਵੀ ਫਸਲ ਨੁਕਸਾਨੀ ਗਈ ਹੈ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ।
ਹਾਂਜੀ।
ਤੁਹਾਡੀ ਕਿੰਨੀ ਮੱਚੀ ਹੈ ਜੀ?
ਮੇਰਾ ਤਕਰੀਬਨ 42-43 ਵਿੱਘੇ ਥਾਂ ਮੱਚ ਗਈ।
42-43 ਵਿੱਘੇ।
ਹਾਂਜੀ।
ਤੇ ਹੁਣ ਤੁਹਾਡਾ?
ਏਐਸਆਈ ਹਰਜਿੰਦਰ ਸਿੰਘ, ਥਾਣੇ ਸਦਰ ਅਹਿਮਦਗੜ੍ਹ ਲੱਗਿਆ ਹੋਇਆ।
ਇੱਕ ਮਿੰਟ ਚੁੱਪ ਕਰੋ।
ਜਦੋਂ ਸਾਨੂੰ ਪਤਾ ਲੱਗਿਆ, ਟੈਲੀਫੋਨ ਗਿਆ, ਜਦੀ ਐਮਐਸਸੀ ਨੇ ਫਾਇਰ ਫੈਕਟਰੀ ਫੋਨ ਮਾਰਿਆ, ਨਾਲ ਦੇ ਨਾਲ ਅਸੀਂ ਗੱਡੀ ਕੱਢੀ, ਜਦੀ ਮਗਰ ਫਾਇਰ ਅਸੀਂ ਨਾਲ ਦੇ ਨਾਲ ਆ ਗਏ। ਜਦੋਂ ਅਸੀਂ ਪਹੁੰਚ ਰਹੇ ਉਰੇ ਤਾਂ ਅੱਗ ਕੰਟਰੋਲ ਕੀਤੀ ਹੋਈ ਇਹਨਾਂ ਦੀ, ਬੁਝਾਈ ਹੋਈ।
ਤੁਹਾਨੂੰ ਕਿੰਨੇ ਸਮੇਂ ਬਾਅਦ ਫੋਨ ਆਇਆ ਜਦੋਂ ਅੱਗ ਲੱਗੀ ਸੀ?
ਤੇ ਸਾਨੂੰ ਤਾਂ ਫੋਨ ਆਏ ਨੂੰ 20 ਮਿੰਟ ਹੋ ਸਾਰੇ, 20 ਮਿੰਟ ਦੇ ਸਵੇਰੇ ਪਹੁੰਚ ਗਏ ਜੇ ਸਾਨੂੰ ਫੋਨ ਗਏ।
ਤੇ ਕੋਈ ਫਾਇਰ ਬ੍ਰਿਗੇਡ ਦੀ ਸੁਵਿਧਾ ਨਹੀਂ ਹੈਗੀ ਜੀ ਨੇੜੇ ਤੇੜੇ? ਕਿਉਂਕਿ ਉਹ ਕਹਿ ਰਹੇ ਨੇ ਪ੍ਰਾਈਵੇਟ ਆਏ ਨੇ ਜੀ।
ਇਹਨਾਂ ਫੋਨ ਮਾਰਿਆ ਜਦੀ ਇਹ ਮੂਹਰੇ, ਸਾਡੇ ਮੂਹਰੇ ਆ ਗਏ ਸੀ, ਮਗਰ ਲਾ ਲਈ ਗੱਡੀ ਉਹਨਾਂ ਦੇ, ਜਾਣੀ ਉਹਨੇ ਅੱਗ ਦੇ ਕੰਟਰੋਲ ਕੀਤਾ ਜਦੋਂ ਆਏ ਅਸੀਂ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਹੈ ਜਿਹੜੀ?
ਹੁਣ ਇਹਦਾ ਫਾਇਰ ਬ੍ਰਿਗੇਡ ਲੈ ਕੇ ਆਏ ਇਕੱਲੇ ਹੀ ਆ, ਠੀਕ ਹੈ ਨੀ? ਜੇ ਹੈਗਾ ਤੇ ਉਹ ਪਾਣੀ ਪੂਣੀ ਮਰਾ ਦਿੰਦੇ ਆ, ਤੇ ਜਿਹੜੀ ਮਲੇਰਕੋਟਲੇ ਫਾਇਰ ਗੱਡੀਆਂ ਨੇ ਉਹਨਾਂ ਬਾਰੇ ਆਪਾਂ ਕਹਿ ਨਹੀਂ ਸਕਦੇ ਵੀ ਕਿਤੇ ਗਈਆਂ ਜਾਂ ਨਹੀਂ ਗਈਆਂ।
ਹੋਊਗਾ ਕਿ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪੰਜਾਬ ਕੇਸਰੀ jagbani ਲਈ ਮੈਂ ਪ੍ਰਕਾਸ਼ ਸ਼ਰਮਾ।